ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ।
ਥਿੰਦ ਭਾਈ, ਬਹੁਤ ਮਿਹਰਬਾਨੀ, ਸ਼ੁਕਰੀਆ।
ਤੇ ਸਾਨੂੰ ਪਹਿਲਾਂ ਤਾਂ ਇਹ ਦੱਸੋ ਵੀ ਜਿਹੜੇ ਪਰਲ ਗਰੁੱਪ ਦੀਆਂ ਜਾਇਦਾਦਾਂ ਕਬਜ਼ੇ 'ਚ ਲੈ ਰਹੀ ਹੈ ਸਰਕਾਰ, ਇਹਨਾਂ ਨੂੰ ਵੇਚ ਕੇ ਕਿੰਨੇ ਕੁ ਲੋਕਾਂ ਨੂੰ ਪੈਸੇ ਦਿੱਤੇ ਜਾਣੇ ਆ, ਸਾਰਾ ਰੇੜਕਾ ਕੀ ਹੈ?
ਜੀ, ਇਹ ਸਭ ਤੋਂ ਵੱਡੀ ਗੱਲ ਹੈ ਕਿ ਪਰਲ ਜਿਹੜੀ ਕੰਪਨੀ ਹੈਗੀ ਹੈ ਚਿਟ ਫੰਡ ਕੰਪਨੀ, ਔਰ ਸਿਰਫ ਇਹ ਨਹੀਂ ਹੈ, ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਐਲਾਨ ਕੀਤਾ ਕਿ ਬਾਕੀ ਵੀ ਜਿਹੜੀਆਂ ਚਿਟ ਫੰਡ ਕੰਪਨੀਆਂ ਨੇ ਉਹਨਾਂ ਨੂੰ ਮਿਸਾਲੀ ਸਜ਼ਾਵਾਂ ਦਿੱਤੀਆਂ ਜਾਣਗੀਆਂ, ਜਿਹਨਾਂ ਲੋਕਾਂ ਨੇ ਠੱਗੀ ਮਾਰੀ ਹੈ। ਕਰੋੜ ਤੋਂ ਜ਼ਿਆਦਾ ਇਹਨਾਂ ਨੇ ਪੈਸੇ ਦੀ ਠੱਗੀ ਮਾਰੀ ਹੈ ਭੋਲੇ ਭਾਲੇ ਲੋਕਾਂ ਨੂੰ ਸਬਜ਼ ਬਾਗ ਦਿਖਾ ਕੇ। ਲੋਕੀ ਸੁਪਰੀਮ ਕੋਰਟ ਗਏ ਸੀ, ਸੁਪਰੀਮ ਕੋਰਟ ਵੱਲੋਂ ਇੱਕ ਲੋਢਾ ਕਮੇਟੀ ਬਣਾਈ ਗਈ ਸੀ, ਉਸ ਦੀ ਡਾਇਰੈਕਸ਼ਨ ਦੇ ਬਾਅਦ ਕੇਸ ਰਜਿਸਟਰਡ ਹੋਏ ਤੇ ਜਿਸ ਕਰਕੇ ਹੁਣ ਪੰਜਾਬ ਸਰਕਾਰ ਨੇ ਸਾਰੇ ਡਿਪਟੀ ਕਮਿਸ਼ਨਰਾਂ ਨੂੰ ਕਹਿ ਦਿੱਤਾ ਕਿ ਜਿੰਨੀਆਂ ਵੀ ਪਰਲ ਗਰੁੱਪ ਦੀਆਂ ਰਜਿਸਟਰਡ ਪ੍ਰਾਪਰਟੀ ਹੈ, ਚਾਹੇ ਚੱਲ ਹੈ ਚਾਹੇ ਅਚਲ ਹੈ, ਉਹਨਾਂ ਦੀ ਛਾਣਬੀਣ ਕਰੋ ਔਰ ਉਹ ਜਿਹੜੀ ਵੇਚ ਕੇ ਨੇ ਸਰਕਾਰ ਨਿਲਾਮੀ ਕਰਕੇ ਫਿਰ ਜਿੰਨੇ ਵੀ ਪੀੜਤ ਨੇ ਉਹ ਉਹਨਾਂ ਨੂੰ ਦਿੱਤੇ ਜਾਣਗੇ, ਪੈਸੇ ਮੋੜੇ ਜਾਣਗੇ ਔਰ ਨਾਲ ਇਹੋ ਜਿਹੇ ਲੋਕਾਂ ਨੂੰ ਸਜ਼ਾਵਾਂ ਦਿੱਤੀਆਂ ਜਾਣਗੀਆਂ, ਕਿਉਂਕਿ ਇਸ ਟਾਈਮ ਜਿਹੜੇ ਪਰਲ ਮਾਲਕ ਨਿਰਮਲ ਸਿੰਘ ਭੰਗੂ ਉਹ ਜੇਲ੍ਹ ਦੇ ਵਿੱਚ ਬੰਦ ਨੇ, ਤਿਹਾੜ ਜੇਲ੍ਹ ਦੇ ਵਿੱਚ। ਦੂਜੀ ਗੱਲ ਹੈ, ਪਿੱਛੇ ਜਿਹੇ ਖੁਦ ਮੁੱਖ ਮੰਤਰੀ ਸਾਹਿਬ ਨੇ ਇਕੱਲੇ ਇੱਕ ਪਿੰਡ ਛਾਜਲੀ ਜ਼ਿਲ੍ਹਾ ਸੰਗਰੂਰ ਦੀ ਗੱਲ ਕੀਤੀ ਸੀ ਕਿ ਇਕੱਲੇ ਉਸ ਪਿੰਡ ਦੇ ਦਸ ਕਰੋੜ ਰੁਪਈਏ ਲੋਕਾਂ ਦੇ ਡੁੱਬੇ ਹੈਗੇ ਨੇ ਔਰ ਸਦਮੇ ਦੇ ਚੱਲਦਿਆਂ ਦਸ ਲੋਕਾਂ ਦੀ ਮੌਤ ਵੀ ਹੋ ਚੁੱਕੀ ਹੈਗੀ ਕਿ ਜਿਨ੍ਹਾਂ ਨੇ ਇੱਕ ਦੂਜੇ ਰਿਸ਼ਤੇਦਾਰਾਂ ਦੇ ਪੈਸੇ ਲਵਾਏ ਸੀ ਕਿ ਡਬਲ ਹੋ ਜਾਣਗੇ। ਤੇ ਇਹ ਅੱਜ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਵੱਲੋਂ ਕਹਿ ਦਿੱਤਾ ਕਿ ਮਿਸਾਲੀ ਸਜ਼ਾ ਦਿੱਤੀ ਜਾਊਗੀ ਅਜਿਹੇ ਲੋਕਾਂ ਨੂੰ ਔਰ ਸਾਰੇ ਡਿਪਟੀ ਕਮਿਸ਼ਨਰਾਂ ਨੂੰ ਆਦੇਸ਼ ਜਾਰੀ ਕਰ ਦਿੱਤੇ ਹੈਗੇ ਨੇ ਤਾਂ ਜੋ ਜਿਹੜੇ ਪੀੜਤ ਲੋਕ ਨੇ ਉਹਨਾਂ ਨੂੰ ਇਨਸਾਫ ਵੀ ਮਿਲ ਸਕੇ ਔਰ ਜਿਹੜਾ ਉਹਨਾਂ ਦੇ ਪੈਸੇ ਡੁੱਬੇ ਨੇ ਉਹ ਇਸ ਨਿਰਮਲ ਸਿੰਘ ਭੰਗੂ ਦੀ ਵੱਲੋਂ ਜਿਹੜੀਆਂ ਬਣਾਈਆਂ ਜਿਹੜੀਆਂ ਜਾਇਦਾਦ ਆ ਉਹਨੂੰ ਨਿਲਾਮ ਕਰਕੇ ਉਹਨਾਂ ਦਾ ਪਾਈ ਪਾਈ ਜਿਹੜਾ ਰੁਪਈਆ ਮੋੜਿਆ ਜਾਵੇ। ਜੀ।
ਭੰਗੂ ਦੀਆਂ ਪ੍ਰਾਪਰਟੀਆਂ ਇੰਨੀਆਂ ਕੁ ਹੈਗੀਆਂ ਨੇ ਕਿ ਦਸ ਲੱਖ ਲੋਕਾਂ ਨੂੰ ਮੁਆਵਜ਼ਾ ਦਿੱਤਾ ਜਾ ਸਕੇ?
ਲਾਜ਼ਮੀ ਤੌਰ ਤੇ ਦੇਖੋ ਕਿ ਕਿਉਂਕਿ ਜਿਹੜੇ ਬਹੁਤ ਜ਼ਿਆਦਾ ਅਗਰ ਗੱਲ ਕੀਤੀ ਹੈ ਚੰਡੀਗੜ੍ਹ ਪਟਿਆਲਾ ਰੋਡ ਤੇ ਇਹਨਾਂ ਦਾ ਬਹੁਤ ਵੱਡਾ ਹਸਪੀਟਲ ਸੀ, ਉੱਥੇ ਬਹੁਤ ਰੌਲਾ ਹੈਗਾ, ਜ਼ਮੀਨ ਆ, ਇਹਨਾਂ ਦੇ ਸਕੂਲ ਖੋਲ੍ਹੇ ਗਏ ਸੀ ਜਾਂ ਰੀਅਲ ਸਟੇਟ ਦਾ ਕੰਮ
ਹੂੰ ਹੂੰ ਅੱਛਾ, ਦੂਜੀਆਂ ਹੋਰ ਕੰਪਨੀਆਂ ਵੀ ਨੇ
ਵੀ ਕੰਮ ਹੁੰਦਾ ਰਿਹਾ, ਉਹਦੇ ਵਾਸਤੇ ਸਪਾਂਸਰ। ਇਹ ਫਿਲਹਾਲ ਤੇ ਇਹ ਜਿਹੜੀ ਪਰਲ ਗਰੁੱਪ ਕੰਪਨੀ ਦਾ ਹੀ ਜ਼ਿਕਰ ਕੀਤਾ, ਕਿਉਂਕਿ ਲੋਡਾ ਬਹੁਤ ਸਾਰੇ ਪੂਰੇ ਹਿੰਦੁਸਤਾਨ ਦੇ ਜਿਹੜੇ ਲੋਕ ਨੇ ਸੁਪਰੀਮ ਕੋਰਟ 'ਚ ਗਏ, ਸੁਪਰੀਮ ਕੋਰਟ ਵੱਲੋਂ ਹੀ ਫਿਰ ਜਸਟਿਸ ਲੋਢਾ ਦੀ ਅਗਵਾਈ 'ਚ ਕਮੇਟੀ ਬਣਾਈ ਗਈ ਸੀ। ਕਮੇਟੀ ਦੀ ਡਾਇਰੈਕਸ਼ਨ ਤੋਂ ਬਾਅਦ ਹੀ ਪਰਚੇ ਦਰਜ ਹੋਏ ਨਿਰਮਲ ਸਿੰਘ ਭੰਗੂ ਦੇ ਖਿਲਾਫ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਇਸ ਸਮੇਂ ਤਿਹਾੜ ਜੇਲ੍ਹ ਦੇ ਵਿੱਚ। ਤੇ ਲਾਜ਼ਮੀ ਤੌਰ ਤੇ ਜਿੰਨੇ ਵੀ ਲੋਕਾਂ ਦੇ ਪੈਸੇ ਹੋ ਗਏ, ਜਿੰਨੀ ਵੀ ਪ੍ਰਾਪਰਟੀ ਹੈ, ਸਿਰਫ ਪੰਜਾਬ ਨਹੀਂ ਸੂਬੇ ਬਾਕੀ ਬਾਕੀ ਸੂਬਿਆਂ ਦੇ ਵਿੱਚ ਹੀ ਉਹਦੇ ਵੱਲੋਂ ਕਾਫੀ ਪ੍ਰਾਪਰਟੀਆਂ ਬਣਾਈ ਗਈਆਂ ਤੇ ਉਹ ਜਿਹੜੀ ਕਾਰਵਾਈ ਚੱਲ ਰਹੀ ਹੈ ਕਿ ਕੋਈ ਟਾਈਮ ਬਾਉਂਡ ਵੀ ਹੈਗੀ ਹੈ, ਤੇ ਇਸ ਕਰਕੇ ਇਸ ਮਸਲੇ ਦੇ ਵਿੱਚ ਲਗਾਤਾਰ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਚਿੰਤਾ ਵਿਅਕਤ ਕਰ ਰਹੇ ਨੇ ਕਿ ਜਿਹੜੇ ਲੋਕ ਪੀੜਤ ਨੇ ਘੱਟੋ ਘੱਟ ਉਹਨਾਂ ਨੂੰ ਜਿਹੜੇ ਉਹਨਾਂ ਦੀ ਰਕਮ ਹੈ, ਜਿਹੜੇ ਆਪਣੇ ਉਹਨਾਂ ਨੇ ਮਿਹਨਤ ਮੁਸ਼ੱਕਤ ਕਰਕੇ ਕਮਾਈ ਕੀਤੀ ਇਸ ਵਿੱਚ ਚੱਲ ਚਾਰ ਪੈਸੇ ਵਾਧੂ ਆ ਜਾਣਗੇ, ਉਹ ਲੁੱਟੇ ਗਏ ਸੀ, ਠੱਗੇ ਗਏ ਸੀ, ਤੇ ਇਸ ਕਰਕੇ ਉਮੀਦ ਹੈ ਕਿ ਉਹਨਾਂ ਨੂੰ ਇਨਸਾਫ ਮਿਲਣ ਵਾਲਾ ਜੀ।
ਤੇ ਪੰਜਾਬ ਪੁਲਿਸ ਦੇ DIG Inderbir Singh ਦੇ ਤੇ ਰਿਸ਼ਵਤਖੋਰੀ ਦੇ ਦੋਸ਼ ਲੱਗੇ ਆ?
ਬਿਲਕੁਲ ਜੀ, ਇਹ ਮਈ ਦੇ ਮਹੀਨੇ ਪੁਲਿਸ ਜ਼ਿਲ੍ਹਾ ਤਰਨਤਾਰਨ ਦੇ ਉਹਦੇ ਪੁਲਿਸ ਸਟੇਸ਼ਨ ਆ ਭਿੱਖੀਵਿੰਡ, ਭਿੱਖੀਵਿੰਡ 'ਚ ਇੱਕ ਨਸ਼ੇ ਤਸਕਰ ਦੇ ਖਿਲਾਫ ਪਰਚਾ ਦਰਜ ਹੋਇਆ ਸੀ। ਇੱਕ ਨਸ਼ੇ ਦੇ ਤਸਕਰ ਕੋਲੋਂ ਨੌ ਸੌ ਗ੍ਰਾਮ ਅਫੀਮ ਫੜੀ ਗਈ ਸੀ ਤੇ ਉਸ ਮਸਲੇ ਦੇ ਵਿੱਚ ਜਿਹੜੇ ਤਸਕਰ ਉਹ ਫੜੇ ਗਏ ਸੀ। ਨਾਲ ਦੀ ਨਾਲ ਜਦੋਂ ਮਸਲਾ ਕਿ ਉਹਦੇ ਜਿਹੜੇ ਲਿੰਕ ਗਾਂਹ ਜੁੜਦੇ ਗਏ, ਪੁਲਿਸ ਅਧਿਕਾਰੀਆਂ ਦਾ ਵੀ ਨਾਮ ਬੋਲਿਆ। ਫਿਰ ਇੱਕ ਤਰਨਤਾਰਨ ਦੇ ਐਸਐਸਪੀ ਵੱਲੋਂ ਇੱਕ ਐਸਆਈਟੀ ਬਣਾਈ ਗਈ। ਐਸਆਈਟੀ ਦੀ ਜੋ ਜਾਂਚ ਕੀਤੀ ਉਹਦੇ 'ਚ ਇੱਕ ਹੌਲਦਾਰ ਦਾ ਨਾਮ ਆ ਗਿਆ ਔਰ ਇੱਕ ਡੀਐਸਪੀ ਲਖਬੀਰ ਸਿੰਘ ਸੰਧੂ ਦਾ ਨਾਮ ਆ ਗਿਆ। ਜਦੋਂ ਲਖਬੀਰ ਸਿੰਘ ਸੰਧੂ ਦਾ ਨਾਮ ਆਇਆ ਤੇ ਲਾਜ਼ਮੀ ਤੌਰ ਤੇ ਦੱਸਿਆ ਗਿਆ ਕਿ ਜਿਹੜਾ ਇੱਕ ਤਸਕਰ ਜਿਹੜਾ ਵੱਡਾ ਸੀ ਉਹਦਾ ਐਫ ਆਈ ਆਰ ਦੇ ਵਿੱਚ ਨਾਮ ਸ਼ਾਮਲ ਕਰਨ ਦੀ ਸੂਰਤ ਵਜੋਂ ਦਸ ਲੱਖ ਰੁਪਏ ਦੀ ਰਿਸ਼ਵਤ ਲਈ ਗਈ ਸੀ ਤੇ ਰਿਸ਼ਵਤ ਦੇ ਇਲਜ਼ਾਮ ਜਿਹੜੇ ਇਹ DIG ਜਿਹੜੇ ਇੰਦਰਬੀਰ ਸਿੰਘ ਇਸ ਟਾਈਮ ਪੀਏਪੀ ਦੇ ਵਿੱਚ ਲੱਗੇ ਹੋਏ ਨੇ DIG, ਔਰ ਇਹਨਾਂ ਦਾ ਨਾਮ ਗੂੰਜਿਆ ਸੀ। ਇਸ ਕਰਕੇ ਇਹਨਾਂ ਦੇ ਖਿਲਾਫ ਜਿਹੜਾ ਐਫ ਆਈ ਆਰ ਦਰਜ ਪਹਿਲਾਂ ਹੀ ਹੋਈ ਹੈ, ਇੱਕ ਭਿੱਖੀਵਿੰਡ ਦੇ ਵਿੱਚ, ਇੱਕ ਤਰਨਤਾਰਨ ਦੇ ਵਿੱਚ, ਇੱਕ ਨਸ਼ਿਆਂ ਦੇ ਮਸਲੇ ਦੇ ਵਿੱਚ, ਇੱਕ ਭ੍ਰਿਸ਼ਟਾਚਾਰ ਦੇ ਮਸਲੇ ਦੇ ਵਿੱਚ। ਉਸ ਕੇਸ ਦੇ ਵਿੱਚ ਇਹਨਾਂ ਨੂੰ ਵੀ, ਇੰਦਰਬੀਰ ਸਿੰਘ ਉਹਨਾਂ ਨੂੰ ਵੀ ਨਾਮਜ਼ਦ ਕਰ ਲਿਆ ਗਿਆ ਤੇ ਲਾਜ਼ਮੀ ਤੌਰ ਤੇ ਇਹਨਾਂ ਦੀ ਤਲਵਾਰ ਲਟਕ ਗਈ, ਕਿਉਂਕਿ ਸਰਕਾਰ ਇੱਕ ਆਈਪੀਐਸ ਆਫੀਸਰ ਹੈ, ਇਹਦੇ ਖਿਲਾਫ ਜਿਹੜੀ ਕਾਰਵਾਈ ਸਰਕਾਰ ਨੇ ਸ਼ੁਰੂ ਕਰ ਦਿੱਤੀ ਹੈਗੀ ਆ। ਹੋ ਸਕਦਾ ਕਿ ਇਹਨਾਂ ਨੂੰ ਸਸਪੈਂਡ ਕਰ ਦੇਣ ਔਰ ਸਸਪੈਂਡ ਕਰਕੇ ਭਾਰਤ ਸਰਕਾਰ ਨੂੰ ਸੂਚਿਤ ਕੀਤਾ ਜਾਵੇ, ਕਿਉਂਕਿ ਆਈਪੀਐਸ ਜਿਹੜੀ ਕੰਟਰੋਲਿੰਗ ਅਥਾਰਟੀ ਉਹ ਭਾਰਤ ਸਰਕਾਰ ਹੈ। ਲੇਕਿਨ ਇਹ ਹੈ ਕਿ ਇਹਦੇ ਖਿਲਾਫ ਸਖਤ ਕਾਰਵਾਈ ਹੋ ਸਕਦੀ, ਕਿਉਂਕਿ ਇੰਦਰਜੀਤ ਜਿਹੜੇ ਏਆਈਜੀ ਸੀ ਉਹਨਾਂ ਨੂੰ ਵੀ ਨਸ਼ੇ ਦੇ ਤਸਕਰਾਂ ਦਾ ਸਾਥ ਦੇਣ ਵਾਸਤੇ ਪੰਜਾਬ ਸਰਕਾਰ ਉਹਨਾਂ ਨੂੰ ਨੌਕਰੀ ਤੋਂ ਬਰਖਾਸਤ ਕੀਤਾ ਜਾ ਚੁੱਕਾ ਸੀ। ਇਸ ਕਰਕੇ ਉਸ ਦੇ ਲੋਕੀ ਉਮੀਦ ਜਤਾ ਕੇ ਬੈਠੇ ਨੇ ਭਗਵੰਤ ਮਾਨ ਸਾਹਿਬ ਕੋਲ ਵੀ ਜਿਹੜੇ ਭ੍ਰਿਸ਼ਟਾਚਾਰ ਦੇ ਖਿਲਾਫ ਉਹਨਾਂ ਨੇ ਮੁਹਿੰਮ ਵਿੱਢੀ, ਉਸ ਮੁਹਿੰਮ ਦੇ ਤਹਿਤ ਜੇ ਪੰਜਾਬ ਦੀ ਜਵਾਨੀ ਬਰਬਾਦ ਹੋਈ ਹੈ, ਜਿਹੜੇ ਨਸ਼ੇ ਦੇ ਤਸਕਰ, ਨਸ਼ੇ ਦੇ ਤਸਕਰਾਂ ਦੇ ਨਾਲ ਪੁਲਿਸ ਵਾਲਿਆਂ ਦਾ ਮਿਲੀ ਭੁਗਤ ਆ, ਤੇ ਉਹਦੇ ਚੱਲਦੇ ਇੱਕ ਹੋਰ ਪਰਦਾਫਾਸ਼ ਹੋਇਆ। ਤੇ ਇੰਦਰਬੀਰ ਸਿੰਘ ਪਹਿਲਾਂ ਵੀ ਵਿਵਾਦਾਂ ਵਿੱਚ ਰਹਿ ਚੁੱਕੇ ਨੇ, ਜਦੋਂ ਸੰਗਰੂਰ ਐਸਐਸਪੀ ਸੀ ਤੇ ਇਹਦੇ ਖਿਲਾਫ ਉਦੋਂ ਵੀ ਕਿ ਇਹਨਾਂ ਨੇ ਹੌਲਦਾਰ ਮੁੰਸ਼ੀ ਤੇ ਥਾਣਿਆਂ ਜਿਹੜੇ ਐਸਐਚਓ ਨੇ ਉਹਨਾਂ ਕੋਲ ਪੈਸੇ ਲੈ ਕੇ ਸਟੇਸ਼ਨ ਦਿੱਤੇ ਸੀ। ਉਸ ਤੋਂ ਬਾਅਦ ਜਿਹੜੇ ਮਨਦੀਪ ਸਿੰਘ ਸਿੱਧੂ ਸੀ, ਜਿਹੜੇ ਅੱਜ ਕੱਲ੍ਹ ਸੀਪੀ ਲੁਧਿਆਣਾ ਲੱਗੇ ਹੋਏ ਨੇ, ਜਦੋਂ ਉਹਨਾਂ ਨੇ ਵਾਗਡੋਰ ਸੰਭਾਲੀ ਜ਼ਿਲ੍ਹਾ ਸੰਗਰੂਰ ਦੀ ਤੇ ਉਦੋਂ ਪਤਾ ਲੱਗਿਆ ਕਿ ਇੰਦਰਬੀਰ ਸਿੰਘ ਹੁਣ ਕੀ ਚੰਦ ਚਾੜ੍ਹ ਕੇ ਗਏ ਨੇ। ਤੇ ਫਿਰ ਮਨਦੀਪ ਸਿੰਘ ਸਿੱਧੂ ਹੋਣਾ ਨੇ ਇੰਦਰਬੀਰ ਸਿੰਘ ਹੋਣਾ ਦੇ ਖਿਲਾਫ ਉਦੋਂ ਵੀ ਸੰਗਰੂਰ 'ਚ ਪਰਚਾ ਦਰਜ ਕੀਤਾ ਸੀ। ਲੇਕਿਨ ਉਦੋਂ ਇੰਦਰਬੀਰ ਸਿੰਘ ਨੂੰ ਪੰਜਾਬ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਸਰਕਾਰ ਸੀ ਤੇ ਪੁਲਿਸ ਦੇ ਜਿਹੜੇ ਵੱਡੇ ਅਧਿਕਾਰੀ ਉਹਨੂੰ ਬਚਾ ਗਏ ਸੀ। ਲੇਕਿਨ ਹੁਣ ਲੋਕ ਉਮੀਦ ਕਰਕੇ ਬੈਠੇ ਨੇ ਕਿ ਭਗਵੰਤ ਮਾਨ ਸਾਹਿਬ ਇਸ ਮਸਲੇ ਦੇ ਵਿੱਚ, ਕਿਉਂਕਿ ਨਸ਼ੇ ਦੇ ਤਸਕਰਾਂ ਦਾ ਸਾਥ ਦਿੱਤਾ ਹੈਗਾ ਤੇ ਇਹਨੂੰ ਨਹੀਂ ਛੱਡਣਗੇ, ਇਹਦੇ ਖਿਲਾਫ ਜੋ ਵੀ ਸਖਤ ਤੋਂ ਸਖਤ ਕਾਰਵਾਈ ਹੈ, ਸਸਪੈਂਡ ਵੀ ਹੋ ਸਕਦਾ ਔਰ ਸਰਕਾਰ ਡਿਸਮਿਸ ਕਰਨ ਵਾਸਤੇ ਭਾਰਤ ਸਰਕਾਰ ਨੂੰ ਵੀ ਲਿਖ ਸਕਦੀ ਹੈ ਜੀ।
ਭੁੱਲਰ ਸਾਹਿਬ, ਜਿਹੜੀ ਗੁਰਬਾਣੀ ਦੇ ਪ੍ਰਸਾਰਣ ਲਈ ਐਸਜੀਪੀਸੀ ਨੇ ਹੁਣ ਨਵਾਂ ਵੈਬਸਾਈਟ ਸਥਾਪਿਤ ਕਰ ਲਿਆ।
ਦੇਖੋ, ਬਹੁਤ ਵੱਡਾ ਵਿਵਾਦ, ਤੁਸੀਂ ਆਪ ਇਸ ਮਸਲੇ ਨੂੰ ਚੰਗੀ ਤਰ੍ਹਾਂ ਘੋਖਿਆ ਹੋਵੇਗਾ ਕਿ ਜਿਹੜਾ ਵਿਧਾਨ ਸਭਾ ਦੇ ਵਿੱਚ ਜਿਹੜਾ ਪੰਜਾਬ ਸਰਕਾਰ ਵੱਲੋਂ ਸਿੱਖ ਗੁਰਦੁਆਰਾ ਐਕਟ ਸੋਧਨਾ ਬਿੱਲ ਪਾਸ ਕੀਤਾ ਗਿਆ, ਹਾਲਾਂਕਿ ਉਸ ਬਿੱਲ ਨੂੰ ਲੈ ਕੇ ਬੜਾ ਤਕਰਾਰ ਤੇ ਤਣਾਅ ਵਧਿਆ ਹੋਇਆ ਕਿ ਸਰਕਾਰ ਉਹ ਬਿੱਲ ਪਾਸ ਨਹੀਂ ਕਰ ਸਕਦੀ।
ਲੇਕਿਨ ਰੌਲਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੈ ਤੇ ਉਹਨਾਂ ਦਾ ਜਿਹੜਾ ਚੈਨਲ ਹੈ ਪੀਟੀਸੀ ਦਾ। ਇਸ ਕਰਕੇ ਪੰਜਾਬ ਦੇ ਵਿੱਚ ਇੱਕ ਜਿਹੜੀ ਪਬਲਿਕ ਪਰਸੈਪਸ਼ਨ ਬਣ ਗਈ ਹੈਗੀ ਹੈ ਕਿ ਇਸ ਮਸਲੇ ਤੋਂ ਜੇ ਸੁਖਬੀਰ ਸਿੰਘ ਬਾਦਲ ਦਾ ਵਾਰ-ਵਾਰ ਨਾਮ ਆ ਰਿਹਾ ਕਿ ਪੀਟੀਸੀ ਚੈਨਲ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਰਕਾਰ ਦੇ ਨਾਲ ਟੱਕਰਾ ਕਰੇ, ਤੇ ਹੁਣ ਉਹਨਾਂ ਨੇ ਲੱਗਦਾ ਕਿ ਇੱਕ ਵਿਚਕਾਰਲਾ ਰਾਸਤੇ ਦੀ ਤਲਾਸ਼ ਕੀਤੀ ਹੈਗੀ ਹੈ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਜਨਰਲ ਸਕੱਤਰ ਨੇ ਗੁਰਬਚਨ ਗੁਰਚਰਨ ਸਿੰਘ ਗਰੇਵਾਲ, ਉਹਨਾਂ ਨੇ ਅਨਾਉਂਸਮੈਂਟ ਕਰਤਾ ਕਿ ਅਸੀਂ ਜਲਦੀ ਇੱਕ ਫੇਸਬੁੱਕ ਤੇ ਯੂਟਿਊਬ ਚੈਨਲ ਸਿਰਫ ਤੇ ਸਿਰਫ ਨਿਰੋਲ ਰੂਪ ਦੇ ਵਿੱਚ ਗੁਰਬਾਣੀ ਪ੍ਰਸਾਰਣ ਵਾਸਤੇ ਸ਼ੁਰੂ ਕਰ ਰਹੇ ਨੇ। ਦਫ਼ਤਰ ਤਿਆਰ ਕੀਤਾ ਜਾ ਰਿਹਾ, ਤਕਨੀਕੀ ਜਿੰਨੀਆਂ ਵੀ ਕਮੀਆਂ ਨੇ ਉਹ ਦੂਰ ਕੀਤੀਆਂ ਜਾ ਰਹੀਆਂ ਨੇ, ਇਨਫਰਾਸਟ੍ਰਕਚਰ ਸੈਟਅਪ ਕੀਤਾ ਜਾ ਰਿਹਾ ਕਿ ਤਾਂ ਜੋ ਇਹ ਮਸਲਾ ਜਿਹੜਾ ਉਹ ਅੱਗੇ ਨਾ ਵਧੇ, ਕਿਉਂਕਿ ਜੁਲਾਈ ਮਹੀਨੇ ਦੇ ਵਿੱਚ ਜਿਹੜਾ ਗਿਆਰਾਂ ਸਾਲ ਤੋਂ ਐਗਰੀਮੈਂਟ ਚੱਲ ਰਿਹਾ ਸੀ ਪੀਟੀਸੀ ਚੈਨਲ ਦੇ ਨਾਲ, ਉਹ ਖਤਮ ਹੋਣ ਵਾਲਾ। ਤੇ ਹੁਣ ਬਹੁਤ ਸਾਰੇ ਪੰਜਾਬ ਦੇ ਜਾਂ ਸਿੱਖ ਕੌਮ ਜਾਂ ਬੁੱਧੀਜੀਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਦਬਾਅ ਪਾ ਰਹੇ ਨੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣਾ ਕਿਉਂ ਨਹੀਂ ਚੈਨਲ ਸ਼ੁਰੂ ਕਰ ਸਕਦੀ, ਜੇ ਆਪਣਾ ਕਰ ਲਏ ਤੇ ਸਾਰੇ ਜਿਹੜੇ ਪਵਾੜੇ ਨੇ ਉਹ ਖਤਮ ਹੋ ਸਕਦੇ ਨੇ।
ਹੂੰ ਹੂੰ
ਜੀ
ਹੂੰ ਹੂੰ ਤੇ ਬਾਕੀ ਜਿਹੜਾ ਇਹ ਸਾਂਝਾ ਸਿਵਲ ਕੋਡ ਕੀ ਹੈ, ਕੀ ਰੌਲਾ ਕੀ ਹੈ ਇਹ?
ਦੇਖੋ, ਜਿਵੇਂ ਜਦੋਂ ਵੀ ਭਾਰਤ ਸਰਕਾਰ ਜਿਹੜੀ ਬੀਜੇਪੀ ਅਗਵਾਈ ਕਰ ਰਹੀ ਹੈ, ਉਹ one nation one language, one nation one tax, one nation one election, ਉਸ ਪੈਟਰਨ ਤੇ ਲੱਗੀ। ਪਹਿਲਾਂ ਉਹਨਾਂ ਨੇ ਐਨ ਆਰ ਸੀ ਕੀਤਾ, ਫਿਰ triple C C citizen amendment act, ਫਿਰ ਟ੍ਰਿਪਲ ਤਲਾਕ ਤੇ ਤਿੰਨ ਸੌ ਸੱਤਰ। ਹੁਣ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਮੂਵ ਆ ਉਹ ਹੈ ਕਿ ਸਾਂਝਾ ਇੱਕ ਸਿਵਲ ਕੋਡ ਲਾਗੂ ਕੀਤਾ ਜਾਵੇ ਦੇਸ਼ ਦੇ ਅੰਦਰ। ਪਰ ਬਹੁਤ ਸਾਰੇ ਜਿਹੜੀਆਂ ਦੂਜੀ ਪਾਰਟੀਆਂ ਔਰ ਦੇਸ਼ ਦਾ ਜਿਹੜਾ ਬੁੱਧੀਜੀਵੀ ਵਰਗ ਹੈ ਕਿ ਇਹ ਸਿੱਧੇ ਤੌਰ ਤੇ ਸੰਵਿਧਾਨ ਦੀ ਉਲੰਘਣਾ, ਕਿਉਂਕਿ ਭਾਰਤ ਇੱਕ ਵੱਖ-ਵੱਖ ਲੋਕ ਧਰਮਾਂ ਦਾ ਲੋਕ ਹੈ, ਵੱਖ-ਵੱਖ ਖਿੱਤੇ ਨੇ, ਵੱਖ-ਵੱਖ ਸੂਬੇ ਨੇ, ਵੱਖ-ਵੱਖ ਜਾਤਾਂ ਨੇ, ਵੱਖ-ਵੱਖ
ਜਾਂ ਆ ਭਿੰਨ ਭਿੰਨ ਲੋਕ ਨੇ, ਡਾਈਵਰਸਿਟੀ ਆ ਉੱਥੇ।
ਹਾਂ ਡਾਈਵਰਸਿਟੀ ਔਰ ਅਨੇਕਤਾ ਦੇ ਵਿੱਚ ਭਾਰਤ ਦੀ ਏਕਤਾ ਹੈਗੀ ਹੈ ਤੇ ਇਸੇ ਕਰਕੇ ਭਾਰਤ ਨੂੰ ਇੱਕ ਫੁੱਲਾਂ ਦਾ ਗੁਲਦਸਤਾ ਕਿਹਾ ਜਾਂਦਾ।
ਹੂੰ
ਪਰ ਬੀਜੇਪੀ ਹੈ ਕਿ ਉਸ ਫੁੱਲ ਜਿਹੜੇ ਫੁੱਲਾਂ ਦਾ ਗੁਲਦਸਤਾ ਉਹਦੇ ਤੇ ਸਿਰਫ ਕਮਲ ਦਾ ਫੁੱਲ ਹੀ ਖਿਲੇ। ਇਸ ਕਰਕੇ ਉਹ ਜਿਹੜਾ ਸਾਂਝਾ ਸਿਵਲ ਕੋਡ ਆ ਉਹ ਕਿਵੇਂ ਹੋ ਸਕਦਾ? ਕਿ ਬਹੁਤ ਸਾਰੇ ਲੋਕੀ ਕਹਿ ਰਹੇ ਨੇ ਕਿ ਇਹ ਜਿਹੜਾ ਦੇਸ਼ ਆ ਉਹ ਹਿੰਦੂਵਾਦ ਵੱਲ ਵੱਧਦਾ ਦਿਖਾਈ ਦੇ ਰਿਹਾ ਹੈਗਾ, ਤੇ ਪਰ ਨਾਲ ਹੀ ਸਾਰੀਆਂ ਪਾਰਟੀਆਂ ਵਿਰੋਧ ਕਰ ਰਹੀਆਂ, ਲੇਕਿਨ ਆਮ ਆਦਮੀ ਪਾਰਟੀ ਨੇ ਸਟੈਂਡ ਸਪਸ਼ਟ ਕੀਤਾ ਕਿ ਅਸੀਂ ਭਾਰਤ ਸਰਕਾਰ ਦੇ ਨਾਲ ਇਹ ਜਿਹੜਾ ਸਾਂਝਾ ਸਿਵਲ ਕੋਡ ਹੈ ਲਾਗੂ ਹੋਣਾ ਚਾਹੀਦਾ। ਤੇ ਇਸ ਮਸਲੇ ਦੇ ਵਿੱਚ ਪੰਜਾਬ ਵਿੱਚ ਕਿਉਂਕਿ ਸਿਆਸਤ ਸ਼ੁਰੂ ਹੋ ਚੁੱਕੀ ਹੈ, ਚਾਹੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਚਾਹੇ ਕਾਂਗਰਸ ਪਾਰਟੀ ਵੱਲੋਂ, ਉਹਨਾਂ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਸਟੈਂਡ ਸਪਸ਼ਟ ਕਰਨ, ਕਿਉਂਕਿ ਪੰਜਾਬ ਤੋਂ ਹਮੇਸ਼ਾ ਹੀ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਜਾਂਦੀ ਹੈ, ਮੰਗ ਕੀਤੀ ਜਾਂਦੀ ਹੈ, ਤੇ ਅਜਿਹੇ ਦੇ ਵਿੱਚ ਸਿਰਫ ਇੱਕ ਸਾਂਝਾ ਸਿਵਲ ਕੋਡ ਕਿਵੇਂ ਲਾਗੂ ਕੀਤਾ ਜਾ ਸਕਦਾ? ਔਰ ਦੇਸ਼ ਅੰਦਰ ਵੀ ਸਿਆਸਤ ਭਖ ਗਈ ਹੈ ਕਿ ਫਿਰ ਕੀ ਜੇ ਸਾਂਝਾ ਸਿਵਲ ਕੋਡ ਹੈ ਤੇ ਕਿ ਕਈ ਅਜਿਹੇ ਮੰਦਰ ਨੇ ਜਿੱਥੇ ਔਰਤਾਂ ਨਹੀਂ ਜਾ ਸਕਦੀਆਂ, ਦਲਿਤ ਵਰਗ ਨਹੀਂ ਜਾ ਸਕਦਾ, ਕਿ ਕੀ ਫਿਰ ਉਹਨਾਂ ਮੰਦਰਾਂ ਦੇ ਵਿੱਚ ਕੋਈ ਦਲਿਤ ਜਾਂ ਐਸ ਸੀ ਬੀ ਸੀ ਜਿਹੜਾ ਭਾਈਚਾਰੇ ਨਾਲ ਸੰਬੰਧ ਰੱਖਣ ਵਾਲਾ ਪੁਜਾਰੀ ਬਣ ਪਾਏਗਾ। ਔਰ ਪਿਛਲੇ ਦੋ ਦਿਨ ਪਹਿਲਾਂ ਇੱਕ ਖਬਰ ਪ੍ਰਕਾਸ਼ਿਤ ਹੋਈ ਕਿ ਦੇਸ਼ ਦੀ ਰਾਸ਼ਟਰਪਤੀ ਨੂੰ ਵੀ ਕਿਸੇ ਮੰਦਿਰ ਦੇ ਵਿੱਚ ਜਾਣ ਨਹੀਂ ਦਿੱਤਾ ਗਿਆ। ਤੇ ਬੀਜੇਪੀ
ਹੂੰ ਪਰ ਇਹ ਸਾਂਝਾ ਕੋਡ ਦੇ ਮੁਤਾਬਕ ਹੋਣਾ ਕੀ ਆ, ਕੀ ਕਰਨਾ ਕੀ ਚਾਹੁੰਦੇ ਨੇ, ਡਿਟੇਲ ਕੀ ਹੈ ਇਹਦੀ?
ਡਿਟੇਲ ਇਹ ਹੈ ਕਿ ਸਭ ਕੁਝ ਇੱਕ ਹੋ ਜਾਊਗਾ, ਜਿਸ ਤਰ੍ਹਾਂ ਹਿੰਦੂ ਮੈਰਿਜ ਐਕਟ, ਸਾਰੇ ਹਿੰਦੂ ਮੈਰਿਜ ਐਕਟ ਦੇ ਤਹਿਤ ਹੀ ਰਜਿਸਟ੍ਰੇਸ਼ਨ ਹੋਊਗੀ, ਖਾਣਾ ਪੀਣਾ ਰਹਿਣਾ ਸਹਿਣਾ ਜੋ ਬੀਜੇਪੀ ਕਹੇਗੀ ਉਹ ਸਾਰਾ ਕੁਝ ਉੱਦਾਂ ਦਾ ਹੋਏਗਾ, ਕਿਉਂਕਿ ਹਾਲੇ ਪੂਰੀ ਇਹਦੀ ਆਈ ਨਹੀਂ ਸਾਹਮਣੇ ਕਿ ਕੀ ਕੋਈ ਇਸ ਐਕਟ ਦੇ ਵਿੱਚ ਹੋ ਸਕਦਾ। ਲੇਕਿਨ ਚਰਚਾ ਕਿ ਬੜਾ ਖਤਰਨਾਕ ਹੈ, ਹਿੰਦੂ ਕੌਮ ਨੂੰ ਬੜਾਵਾ ਦੇਣ ਵਾਲੀ ਗੱਲ ਆ। ਇਹਦੇ ਦੇ ਵਿੱਚ ਜਿਹੜਾ ਸਭ ਕੁਝ ਇਹ ਜੋ ਵੀ ਸੈਂਟਰ ਸਰਕਾਰ ਫਿਰ ਐਕਟ ਪਾਸ ਕਰੇਗੀ ਉਹ ਪੂਰੇ ਦੇਸ਼ 'ਚ ਕਿਵੇਂ ਲਾਗੂ ਕੀਤਾ ਜਾ ਸਕਦਾ ਇਸ ਮਸਲੇ ਦੇ ਵਿੱਚ। ਪਰ ਉਹ ਕਹਿ ਰਹੇ ਕਿ ਬੀਜੇਪੀ ਹਿੰਦੂਵਾਦ ਦਾ ਪੱਤਾ ਖੇਡ ਰਹੀ ਹੈ, ਇਸ ਕਰਕੇ ਵੀਹ ਸੌ ਚੌਵੀ ਦੀਆਂ ਚੋਣਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਕੀਤਾ ਜਾ ਸਕਦਾ ਹੈਗਾ। ਹਾਲਾਂਕਿ ਇਸ ਮਸਲੇ ਨੂੰ ਲੈ ਕੇ ਇੱਕ ਕਾਨੂੰਨ ਕਮਿਸ਼ਨ ਵੀ ਬਣਿਆ ਸੀ, ਜਿਸ ਕਾਨੂੰਨ ਕਮਿਸ਼ਨ ਦੇ ਚੇਅਰਮੈਨ ਜਸਟਿਸ ਜਸਟਿਸ ਰਿਤੂ ਰਾਜ ਅਵਸਥੀ ਸੀ। ਉਹਨਾਂ ਕਿਹਾ ਕਿ ਕੋਡ ਲਾਗੂ ਨੂੰ ਲੈ ਕੇ ਸੰਬੰਧਿਤ ਜਿਹੜੇ ਭਾਈਵਾਲ ਤੇ ਲੋਕਾਂ ਕੋਲੋਂ ਕੋਈ ਸਲਾਹ ਮਸ਼ਵਰੇ ਵੀ ਲਏ ਸੀ, ਕਰੀਬ ਸਾਢੇ ਅੱਠ ਲੱਖ ਦੇ ਕਰੀਬ ਜਵਾਬ ਮਿਲੇ। ਹੁਣ ਦੇਖੋ ਇੱਕ ਸੌ ਚਾਲੀ ਕਰੋੜ ਦੀ ਆਬਾਦੀ ਹੋਵੇ ਤੇ ਸਿਰਫ ਉਹਦੇ ਚ ਅੱਠ ਲੱਖ ਲੋਕਾਂ ਦੇ ਸੁਝਾਅ ਲੈ ਕੇ ਤੁਸੀਂ ਦੇਸ਼ ਅੰਦਰ ਸਾਂਝਾ ਸਿਵਲ ਕੋਡ ਨਹੀਂ ਲਾਗੂ ਕਰ ਸਕਦੇ। ਤੇ ਇਹਨੂੰ ਬਹੁਤ ਸਾਰੀਆਂ ਪਾਰਟੀਆਂ ਖਤਰਨਾਕ ਦੱਸ ਰਹੀਆਂ ਕਿ ਇੱਕ ਤੇ ਇਹ ਕਹਿ ਰਹੇ ਨੇ ਕਿ ਸੰਵਿਧਾਨ ਦੀ ਸ਼ਰੇਆਮ ਉਲੰਘਣਾ ਹੈਗੀ ਆ, ਔਰ ਦੂਜਾ ਕਿਉਂਕਿ ਹਰ ਧਰਮਾਂ ਦੇ ਆਪਣੇ ਆਪਣੇ ਧਾਰਮਿਕ ਰੀਤੀ ਰਿਵਾਜ ਤੇ ਕਾਨੂੰਨ ਆ। ਕੋਈ ਅਗਰ ਆਪਾਂ ਮੋਟੇ ਤੌਰ ਤੇ ਕੋਈ ਫੇਰੇ ਲੈਂਦਾ, ਕੋਈ ਲਾਵਾਂ ਲੈਂਦਾ, ਕੋਈ ਨਿਕਾਹ ਪੜ੍ਹਦਾ ਹੈਗਾ ਨਾ, ਕੋਈ ਚਰਚ 'ਚ ਜਾ ਕੇ ਵਿਆਹ ਕਰਵਾ ਲੈਂਦਾ ਹੈ। ਇਸ ਕਰਕੇ ਇਹ ਕਿਤੇ ਕਿ ਲਾਗੂ ਹੋ ਨਹੀਂ ਸਕਦਾ ਜੇ ਸਾਂਝਾ ਸਿਵਲ ਕੋਡ ਆ ਤੇ ਕਿਵੇਂ ਕੀਤਾ ਜਾ ਸਕਦਾ?
ਫਿਰ ਸਾਰਿਆਂ ਦੇ ਫੇਰੇ ਹੀ ਹੋਣਗੇ।
ਰਿਵਾਜ ਹਿੰਦੂ ਧਰਮ ਦੇ ਹਾਂ ਸਾਰੇ ਬਿਲਕੁਲ ਜੇ ਸਾਂਝਾ ਸਿਵਲ ਕੋਡ ਆ ਤੇ ਉਹੀ ਹੈ ਨਾ, ਜਿਵੇਂ ਪਹਿਲਾਂ ਜੀ one nation one election, one nation one tax, one nation one language, ਉਹ ਜਿਹੜਾ ਪੈਟਰਨ ਚੱਲ ਰਿਹਾ ਹੈਗਾ ਨਾ ਜੀ, ਤੇ ਉਹ ਕਿਉਂਕਿ ਪੰਜਾਬ ਹਿੰਦੁਸਤਾਨ ਦੇ ਵਿੱਚ ਸਿਰਫ ਹਿੰਦੂ ਨਹੀਂ ਨਾ ਵਸਦੇ, ਸਿੱਖ ਆ, ਈਸਾਈ ਆ, ਮੁਸਲਮਾਨ ਆ, ਜਾਂ ਹਿੰਦੂਆਂ ਦੇ ਵਿੱਚ ਵੀ ਬਹੁਤ ਸਾਰੇ ਨੇ, ਜੈਨੀ ਆ, ਬੋਧੀ ਆ, ਉਹ ਕਿਵੇਂ ਹਰ ਇੱਕ ਧਰਮ ਦੇ ਹਰ ਸੂਬੇ ਦੇ ਆਪਣੇ ਰੀਤੀ ਰਿਵਾਜ ਵੱਖਰੇ ਵੀ ਨੇ, ਉਹਨਾਂ ਚੱਲਦਿਆਂ ਸਾਂਝਾ ਸਿਵਲ ਕੋਡ ਕਿਵੇਂ ਹਿੰਦੁਸਤਾਨ ਦੇ ਵਿੱਚ ਲਾਗੂ ਕੀਤਾ ਜਾ ਸਕਦਾ ਜੀ?
ਤੇ ਭੁੱਲਰ ਸਾਹਿਬ, ਗਰਮੀ ਕਿੰਨੀ ਕੁ ਹੈ ਪੰਜਾਬ 'ਚ?
ਗਰਮੀ ਤੇ ਪੂਰੀ ਭਖੀ ਹੋਈ ਹੈ, ਨਾਲ ਨਾਲ ਬਾਰਿਸ਼ ਵੀ ਹੋ ਰਹੀ ਹੈ ਜੀ, ਲੇਕਿਨ ਸਿਆਸਤ ਵੀ ਪੰਜਾਬ ਦੀ ਪੂਰੀ ਤਰ੍ਹਾਂ ਭਖੀ ਹੋਈ ਹੈ ਜੀ। ਇੱਕ ਪੰਜਾਬ ਸਰਕਾਰ ਕਿਸੇ ਪਾਸੇ ਪੰਜਾਬ ਦੇ ਗਵਰਨਰ ਨਾਲ ਵੀ ਟੱਕਰਾ ਚੱਲ ਰਿਹਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਵੀ ਟੱਕਰ ਚੱਲੇ, ਬਾਰਿਸ਼ਾਂ ਵੀ ਹੋ ਰਹੀਆਂ, ਲੇਕਿਨ ਬਾਰਿਸ਼ਾਂ ਵੀ ਬੇਮੌਸਮੀ ਹੋ ਰਹੀਆਂ ਹੈਗੀਆਂ ਨੇ ਤੇ ਸਰਕਾਰ ਨੂੰ ਥੋੜ੍ਹੀ ਜਿਹੀ ਰਾਹਤ ਵੀ ਆਈ ਹੈ ਕਿ ਪਹਿਲਾਂ ਬਿਜਲੀ ਦੀ ਪੂਰਤੀ ਕਰਨ ਵਾਸਤੇ ਘੱਟੋ ਘੱਟ ਹਰ ਰੋਜ਼ ਪੰਦਰਾਂ ਹਜ਼ਾਰ ਤੋਂ ਜ਼ਿਆਦਾ ਮੈਗਾਵਾਟ ਬਿਜਲੀ ਦੀ ਜ਼ਰੂਰਤ ਸੀ। ਸਰਕਾਰ ਸੈਂਟਰ ਨੂੰ ਅਪੀਲ ਕਰ ਚੁੱਕੀ ਸੀ, ਲੇਕਿਨ ਉਹ ਬਿਜਲੀ ਮਿਲੀ ਨਹੀਂ ਹੈਗੀ। ਲੇਕਿਨ ਬਾਰਿਸ਼ ਹੋਣ ਕਰਕੇ ਸਰਕਾਰ ਨੂੰ ਰਾਹਤ ਮਿਲੀ ਹੈ। ਲੇਕਿਨ ਗਰਮੀ ਅਗਰ ਕੀਤੀ ਜਾਵੇ ਤੇ ਨੋਟ ਕੀਤੀ ਜਾਵੇ ਲਗਭਗ ਹਾਲੇ ਵੀ ਚੁਤਾਲੀ ਤੋਂ ਪੰਤਾਲੀ ਡਿਗਰੀ ਟੈਂਪਰੇਚਰ ਤੇ ਹੈ ਹੀ ਇੰਨਾ ਪੰਜਾਬ ਦੇ ਵਿੱਚ।
ਬਹੁਤ ਮਿਹਰਬਾਨੀ ਭੁੱਲਰ ਸਾਹਿਬ, thank you.
Red F M.